ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਆਤਮ ਜੀਤਾ ਗੁਰਮਤਿ ਗੁਣ ਗਾਏ ਗੋਬਿੰਦ। ਸੰਤ ਪ੍ਰਸਾਦੀ ਭੈ ਮਿਟੈ, ਨਾਨਕ ਬਿਨਸੀ ਚਿੰਦ। ਪੌੜੀ। ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਮਨ ਤਨ ਸੀਤਲ ਸ਼ਾਂਤ ਸਹਿਜ, ਲਾਗਾ ਪ੍ਰਭ ਕੀ ਸੇਵ। ਟੂਟੇ ਬੰਧਨ ਬਹੁ ਵਿਕਾਰ, ਸਫਲ ਪੂਰਨ ਤਾ ਕੇ ਕਾਮ। ਦੁਰਮਤ ਮਿਟੀ ਹਉਮੈ ਛੁਟੀ, ਸਿਮਰਤ ਹਰ ਕੋ ਨਾਮ। ਸਰਨ ਗਹੀ ਪਾਰ ਬ੍ਰਹਮ ਕੀ, ਮਿਟਿਆ ਆਵਾਗਵਣ। ਆਪ ਤਰਿਆ ਕੁਟੰਬ ਸਿਉ, ਗੁਣ ਗੋਬਿੰਦ ਪ੍ਰਭ ਰਵਣ। ਹਰ ਕੀ ਟਹਿਲ ਕਮਾਵਣੀ, ਜਪੀਐ ਪ੍ਰਭ ਕਾ ਨਾਮ। ਗੁਰ ਪੂਰੇ ਤੇ ਪਾਇਆ, ਨਾਨਕ ਸੁਖ ਵਿਸ਼ਰਾਮ। ਹਰ ਕੀ ਟਹਿਲ ਕਮਾਵਣੀ, ਜਪੀਐ ਪ੍ਰਭ ਕਾ ਨਾਮ। ਗੁਰ ਪੂਰੇ ਤੇ ਪਾਇਆ, ਨਾਨਕ ਸੁਖ ਵਿਸ਼ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਪ ਜੀ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜ ਰਹੇ ਸੀ।
ਲੜੀਵਾਰ ਕਥਾ ਕਰਦੇ ਹੋਏ ਆਪਾਂ ਸ੍ਰੀ ਗ੍ਰੰਥ ਸਾਹਿਬ ਜੀ ਦੇ 299 ਅੰਗ ਉੱਪਰ ਸੁਭਾਏ ਮਾਣ ਥਿੱਤੀ ਗਉੜੀ ਮਹੱਲਾ ਪੰਜਵਾਂ ਦਾ 15ਵਾਂ ਸ਼ਲੋਕ, 15ਵੀਂ ਪੌੜੀ ਸਰਵਣ ਕੀਤੀ ਹੈ। ਇਸ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਓ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਆਤਮ ਜੀਤਾ ਗੁਰਮਤਿ, ਗੁਣ ਗਾਏ ਗੋਬਿੰਦ। ਸੰਤ ਪ੍ਰਸਾਦੀ ਭੈ ਮਿਟੇ, ਨਾਨਕ ਬਿਨਸੀ ਚਿੰਦ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਹਨ ਕਿ ਜਿਸ ਮਨੁੱਖ ਨੇ ਗੁਰੂ ਦੀ ਸਿੱਖਿਆ ਤੇ ਚੱਲ ਕੇ ਆਪਣੇ ਆਪ ਨੂੰ, ਆਪਣੇ ਮਨ ਨੂੰ ਵਸ ਵਿੱਚ ਕਰ ਲਿਆ, ਮਨ ਨੂੰ ਵਸ ਕਰਕੇ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ, ਕਿਉਂਕਿ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਤੇ ਇਹ ਕਿਰਪਾ ਵਾਲਾ ਕੰਮ ਹੈ ਜਿਹੜਾ ਇਹ ਗੁਰੂ ਹੀ ਕਰ ਸਕਦਾ। ਜਦੋਂ ਗੁਰੂ ਕਿਰਪਾ ਕਰਦਾ ਹੈ, ਮਨ ਜਿੱਤਿਆ ਜਾਂਦਾ ਹੈ, ਮਨ ਜੀਤੈ ਜਗ ਜੀਤ। ਗੁਰੂ ਦੀ ਮੱਤ ਲੈ ਕੇ ਜਦੋਂ ਹਰੀ ਦਾ ਸਿਫਤ ਸਲਾਹ ਕੀਤੀ, ਉਹਦੇ ਗੁਣ ਗਾਉਣੇ ਕੀਤੇ, ਸੰਤ ਪ੍ਰਸਾਦੀ ਭੈ ਮਿਟੇ। ਸੰਤਾਂ ਦੀ ਕਿਰਪਾ ਸਦਕਾ, ਪਰਮੇਸ਼ਰ ਦੇ ਪਿਆਰਿਆਂ ਦੀ ਕਿਰਪਾ ਸਦਕਾ ਸਾਰੇ ਡਰ ਖਤਮ ਹੋ ਗਏ। ਨਾਨਕ ਬਿਨਸੀ ਚਿੰਦ, ਚਿੰਤਾਵਾਂ ਫਿਕਰਾਂ ਦਾ ਵੀ ਨਾਸ ਹੋ ਗਿਆ। ਐਸੀ ਗੁਰੂ ਨੇ ਬਖਸ਼ਿਸ਼ ਕੀਤਾ, ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਪੌੜੀ। ਅੱਗੇ ਇਸ ਸ਼ਲੋਕ ਨੂੰ 15ਵੀਂ ਤਿੱਥ ਵਿੱਚ ਪੌੜੀ ਰਾਹੀਂ ਹੋਰ ਵੀ ਜ਼ਿਆਦਾ ਖੋਲ੍ਹਦੇ ਆ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ।
ਕਿਉਂਕਿ ਜਿਹੜਾ ਮਨ ਹੈ ਇਹ ਰੱਜਦਾ ਨਹੀਂ। ਪਾਤਸ਼ਾਹ ਕਹਿੰਦੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਅਮਾਵਸ ਆਤਮ ਸੁਖੀ ਭਏ ਮੱਸਿਆ ਰਾਹੀ, ਭਾਵ ਜੋ ਅਗਿਆਨਤਾ ਦੇ ਕਾਰਨ ਇਹ ਜੀਵ ਦੁਖੀ ਸੀ। ਜਿਸ ਤਰ੍ਹਾਂ ਕੋਈ ਹਨੇਰੇ ਵਿੱਚ ਡਰ ਜਾਂਦਾ ਹੈ, ਉਸੇ ਤਰ੍ਹਾਂ ਹੀ ਮੱਸਿਆ ਦਾ ਮਤਲਬ ਹੈ ਅਗਿਆਨਤਾ ਦਾ ਹਨੇਰਾ। ਅਤੇ ਅਗਿਆਨਤਾ ਦੇ ਹਨੇਰੇ ਦੇ ਕਾਰਨ ਇਹ ਜੀਵ ਜਿਹੜਾ ਹੈ ਬੜਾ ਦੁਖੀ ਸੀਗਾ। ਤੇ ਜਦੋਂ ਹੀ ਗੁਰੂ ਨੇ ਕਿਰਪਾ ਕਰਕੇ ਆਪਣੇ ਨਾਮ ਦੀ ਬਖਸ਼ਿਸ਼ ਕੀਤੀ, ਇਹ ਮੱਸਿਆ ਦਾ ਹਨੇਰਾ ਦੂਰ ਕਰ ਦਿੱਤਾ, ਅਮਾਵਸ ਇਹ ਪਾਸੇ ਹੋ ਗਈ, ਆਤਮ ਸੁਖੀ ਭਏ, ਮਨ ਕਰਕੇ ਸੰਤੋਖ ਆ ਗਿਆ, ਆਤਮਾ ਸੁਖੀ ਹੋ ਗਈ। ਸੰਤੋਖ ਦੀਆ ਗੁਰਦੇਵ, ਜਦੋਂ ਗੁਰੂ ਨੇ ਮੈਨੂੰ ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਬਿਨ ਸੰਤੋਖ ਭੂਖਾ ਨਹੀਂ ਰਾਜੈ। ਤਾਂ ਗੁਰੂ ਦੀ ਕਿਰਪਾ ਸਦਕਾ ਸੰਤੋਖ ਪ੍ਰਾਪਤ ਹੋਇਆ ਤੇ ਮਨ ਰੱਜ ਗਿਆ। ਮਨ ਤਨ ਸੀਤਲ ਸ਼ਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਇਹ ਜਿਹੜਾ ਸਾਡਾ ਮਨ ਤੇ ਤਨ ਬੜਾ ਤੜਫ ਰਿਹਾ ਸੀ, ਭਟਕ ਰਿਹਾ ਸੀ, ਗੁਰੂ ਨੇ ਕਿਰਪਾ ਕਰਕੇ ਗਿਆਨ ਦੇ ਨਾਲ ਇਹਨੂੰ ਸੀਤਲ, ਠੰਡਾ ਤੇ ਸ਼ਾਂਤ ਕਰ ਦਿੱਤਾ, ਸਹਿਜ ਅਵਸਥਾ ਬਖਸ਼ਿਸ਼ ਕਰ ਦਿੱਤੀ। ਪਾਤਸ਼ਾਹ ਜੀ ਕਹਿੰਦੇ ਹਨ, ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਪੜੈ ਸੁਣੈ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੇ ਬਾਰੰਬਾਰਾ। ਇਸ ਕਰਕੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਜਦੋਂ ਗੁਰੂ ਨੇ ਕਿਰਪਾ ਕਰਕੇ ਸੰਤੋਖ ਦਿੱਤਾ, ਮਨ ਤੇ ਤਨ ਸੀਤਲ ਠੰਡਾ ਠਾਰ ਹੋ ਗਿਆ, ਸ਼ਾਂਤ ਹੋ ਗਿਆ, ਸਹਿਜ ਅਵਸਥਾ ਮਿਲ ਗਈ, ਲਾਗਾ ਪ੍ਰਭ ਕੀ ਸੇਵ, ਔਰ ਮਨ ਦੀ ਭੱਜ ਦੌੜ ਖਤਮ ਹੋ ਗਈ, ਸੇਵਾ ਦੇ ਵਿੱਚ ਖੜ ਗਿਆ, ਟਿਕਾਉ ਆ ਗਿਆ, ਆਤਮਿਕ ਅਡੋਲਤਾ ਬਣ ਗਈ, ਜਿਸ ਦੇ ਨਾਲ ਟੂਟੇ ਬੰਧਨ ਬਹੁ ਵਿਕਾਰ, ਜਿਹੜੇ ਮੇਰੇ ਅੰਦਰ ਅਨੇਕਾਂ ਵਿਕਾਰਾਂ ਦੇ ਸੰਸਕਾਰਾਂ ਦੇ ਬੰਧਨ ਪਏ ਸੀ, ਜਿਨ੍ਹਾਂ ਦੇ ਕਾਰਨ ਮੈਂ ਚੱਕਰ ਵਿੱਚ ਪਿਆ ਹੋਇਆ ਸੀ, ਉਹ ਸਾਰੇ ਬੰਧਨ ਟੁੱਟ ਜਾਂਦੇ ਹਨ।
ਉਹ ਸਾਰੇ ਬੰਧਨ ਟੁੱਟ ਗਏ ਮੇਰੇ ਪ੍ਰਮਾਤਮਾ ਦਾ ਨਾਮ ਜਪਣ ਕਰਕੇ। ਸਫਲ ਪੂਰਨ ਤਾ ਕੇ ਕਾਮ, ਤੇ ਉਸ ਜੀਵ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਹਨ। ਤਾਂ ਮੇਰੇ ਸਾਰੇ ਕਾਰਜ ਰਾਸ ਹੋ ਗਏ। ਦੁਰਮਤ ਮਿਟੀ ਹਉਮੈ ਛੁੱਟੀ, ਗੁਰਮਤ ਦੇ ਨਾਲ ਦੁਰਮਤ ਖਤਮ ਹੋ ਗਈ। ਪਿੱਛੇ 12ਵੀਂ ਪੌੜੀ ਦੇ ਵਿੱਚ ਦੁਰਮਤ ਦੀ ਗੱਲ ਕੀਤੀ ਸੀ ਪਾਤਸ਼ਾਹ ਜੀ ਨੇ, ਤੇ ਇਸ ਦੁਰਮਤ ਨੂੰ, ਅਗਿਆਨਤਾ ਦੇ ਹਨੇਰੇ ਨੂੰ, ਇਸ ਮੱਸਿਆ ਨੂੰ ਜਦੋਂ ਗੁਰੂ ਦੇ ਗਿਆਨ ਨਾਲ ਦੂਰ ਕੀਤਾ ਤੇ ਉਹ ਦੁਰਮਤ ਵੀ ਖਤਮ ਹੋ ਗਈ ਆ। ਦੁਰਮਤ ਮਿਟੀ ਹਉਮੈ ਛੁੱਟੀ, ਹੰਕਾਰ ਵੀ ਭੱਜ ਗਿਆ। ਸਿਮਰਤ ਹਰ ਕੋ ਨਾਮ, ਜਦੋਂ ਹੀ ਹਰੀ ਦੇ ਨਾਮ ਨੂੰ ਸਿਮਰਨਾ ਕੀਤਾ, ਹੰਕਾਰ ਤੋਂ ਵੀ ਖਲਾਸੀ, ਮੁਕਤੀ ਮਿਲ ਗਈ। ਸ਼ਰਨ ਗਹੀ ਪਾਰ ਬ੍ਰਹਮ ਕੀ, ਜਦੋਂ ਮੈਂ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਦੇ ਚਰਨਾਂ ਦੀ ਸ਼ਰਨ ਵਿੱਚ ਸੁਰਤ ਨੂੰ ਲੈ ਗਿਆ, ਜਦੋਂ ਆਪਣੀ ਸੁਰਤ ਨੂੰ ਸ਼ਬਦ ਦੇ ਰਾਹੀਂ ਪਰਮੇਸ਼ਰ ਦੀ ਸ਼ਰਨ ਵਿੱਚ ਚਲਿਆ ਗਿਆ, ਤਾਂ ਫਿਰ ਕੀ ਹੋਇਆ? ਸ਼ਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ। ਜਿਹੜੇ ਮਰੇ ਮਨ ਭਟਕਦਾ ਫਿਰਦਾ ਸੀਗਾ, ਕਬਹੂ ਜੀਅਰਾ ਊਭ ਚੜਤ ਹੈ, ਕਬਹੂ ਜਾਏ ਪਿਆਲੈ, ਲੋਭੀ ਜੀਅਰਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੈ। ਉਹ ਟਿਕ ਗਿਆ, ਆਵਾਗਮਨ ਦੇ ਚੱਕਰ ਚੋਂ ਨਿਕਲ ਗਿਆ। ਆਪ ਤਰਿਆ ਕੁਟੰਬ ਸਿਉ ਗੁਣ ਗੋਬਿੰਦ ਪ੍ਰਭ ਰਵਨ, ਗੋਬਿੰਦ ਦੇ ਗੁਣਾਂ ਵਿੱਚ ਰਮਣ ਕਰਕੇ, ਰਮਣਾ ਹੁੰਦਾ ਇੱਕ ਮਿੱਕ ਹੋ ਜਾਣਾ। ਕਰਤ ਤਪੱਸਿਆ ਜਬ ਹਮ ਭਇਓ ਦਵੈਤੇ ਏਕ ਰੂਪ ਹੋਏ ਗਇਓ। ਚਿਤ ਨ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਇਸ ਤਰ੍ਹਾਂ ਜਦੋਂ ਇਹ ਮਨ ਜਿਹੜਾ ਸੀ ਮੇਰਾ ਗੋਬਿੰਦ ਦੇ ਪਰਮੇਸ਼ਰ ਦੇ ਗੁਣਾਂ ਵਿੱਚ ਰਮ ਗਿਆ, ਜਿੱਥੇ ਮੈਂ ਆਪ ਤਰਿਆ, ਮੇਰਾ ਪਰਿਵਾਰ ਵੀ ਤਰ ਗਿਆ। ਆਪ ਤਰਿਆ ਕੁਟੰਬ ਸਿਉ ਪਰਿਵਾਰ ਸਮੇਤ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿੱਥੇ ਆਪ ਤਰਿਆ, ਆਪਣੇ ਸੰਗੀ ਸਾਥੀਆਂ ਦਾ ਵੀ ਉਧਾਰ ਕਰ ਗਿਆ। ਇਸ ਤਰ੍ਹਾਂ ਗੋਬਿੰਦ ਦੇ ਗੁਣ ਗਾਣ ਦੀ ਬਰਕਤ ਨਾਲ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਹਰ ਕੀ ਟਹਿਲ ਕਮਾਵਣੀ, ਜਪੀਐ ਪ੍ਰਭ ਕਾ ਨਾਮ। ਤੇ ਹੁਣ ਉਹ ਦੂਸਰਿਆਂ ਨੂੰ ਵੀ ਇਹੀ ਸਲਾਹ ਦਿੰਦਾ ਹੈ, ਸਿੱਖੋ, ਧੰਨ ਗੁਰੂ ਅਰਜਨ ਦੇਵ ਜੀ ਹੁਣ ਸਾਨੂੰ ਵੀ ਇਹ ਸਲਾਹ ਦਿੰਦੇ ਆ, ਭਾਈ ਪਰਮਾਤਮਾ ਦੀ ਸੇਵਾ ਵਿੱਚ ਲੱਗਿਆ ਕਰੋ, ਭਗਤੀ ਕਰਿਆ ਕਰੋ। ਉਹਦੀ ਸੇਵਾ ਉਹਦੀ ਭਗਤੀ ਹੋਈ ਆ, ਤੋ ਸ੍ਰਿਸ਼ਟੀ ਦੀ ਸੇਵਾ ਵੀ ਉਹਦੀ ਸੇਵਾ ਹੈ। ਪਰਮਾਤਮਾ ਦੀ ਸੇਵਾ ਭਗਤੀ ਕਰਨੀ ਚਾਹੀਦੀ ਆ, ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਔਰ ਇਹ ਨਾਮ ਤੁਹਾਨੂੰ ਪੂਰੇ ਗੁਰੂ ਕੋਲੋਂ ਪ੍ਰਾਪਤ ਹੋਵੇਗਾ। ਗੁਰ ਪੂਰੇ ਤੇ ਪਾਇਆ ਨਾਨਕ ਸੁਖ ਵਿਸ਼ਰਾਮ। ਇਹ ਆਤਮਿਕ ਸੁੱਖ, ਇਹ ਆਤਮਿਕ ਆਨੰਦ, ਇਹ ਸ਼ਾਂਤੀ, ਇਹ ਟਿਕਾਓ, ਇਹ ਸਥਿਰ ਹੋਣਾ, ਥਿਰ ਕਰ ਬੈਸੋ ਹਰਜਨ ਪਿਆਰੇ ਆਦਿ ਆਦਿ, ਇਹ ਪੂਰੇ ਗੁਰੂ ਦੇ ਕੋਲੋਂ ਹੀ ਪ੍ਰਾਪਤ ਹੁੰਦਾ ਹੈ। ਹੇ ਨਾਨਕ, ਸਾਰੇ ਸੁੱਖਾਂ ਦਾ ਮੂਲ ਉਹ ਪੂਰਾ ਗੁਰੂ, ਉਹਦੇ ਰਾਹੀਂ ਪਰਮੇਸ਼ਰ ਨੂੰ ਮਿਲ ਕੇ ਹੀ ਇਹਨਾਂ ਸੁੱਖਾਂ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹ ਸੀ ਥਿਤੀ ਗਉੜੀ ਮਹੱਲਾ ਪੰਜਵਾਂ ਦੀ 15ਵੀਂ ਅਸ਼ਟਪਦੀ, 15ਵਾਂ ਸ਼ਲੋਕ, 15ਵੀਂ ਪੌੜੀ। ਅੱਗੇ ਗੁਰੂ ਪਿਆਰਿਓ ਆ ਜਾਂਦੀ ਹੈ ਪੂਰਨਮਾਸ਼ੀ, ਭਾਵ ਮੱਸਿਆ ਤੋਂ ਅਗਲੇ ਦਿਨ ਕੀ ਹੁੰਦਾ ਹੈ? ਥੋੜਾ ਜਿਹਾ ਚੰਦਰਮਾ ਨਿਕਲਦਾ ਏਕੋ ਵਾਲੇ ਦਿਨ, ਫਿਰ ਥੋੜਾ ਜਿਹਾ ਪ੍ਰਕਾਸ਼ ਅਗਲੇ ਦਿਨ ਹੋਰ ਵੱਧ ਜਾਂਦਾ ਹੈ। ਦੂਜ, ਤੀਜ, ਚੌਥ ਆਦਿ ਕਰਦਿਆਂ ਕਰਦਿਆਂ 15 ਦਿਨ ਬਤੀਤ ਹੋ ਜਾਂਦੇ ਆ, ਫਿਰ ਪੂਰਨਮਾਸ਼ੀ ਆ ਜਾਂਦੀ ਹੈ। ਤੇ ਅਧਿਆਤਮਿਕ ਪੂਰਨਮਾਸ਼ੀ ਦਾ ਮਤਲਬ ਹੈ ਜਦੋਂ ਗੁਰੂ ਸਿੱਖ ਨੂੰ ਪਰਮੇਸ਼ਰ ਵਿੱਚ ਮਿਲਾ ਦਿੰਦਾ ਹੈ ਤੇ ਇਹਨੂੰ ਵੀ ਪੂਰਾ ਕਰ ਦਿੰਦਾ ਹੈ, ਇਹਦੇ ਅੰਦਰ ਵੀ ਗਿਆਨ ਦਾ ਸੂਰਜ ਚੜ੍ਹ ਜਾਂਦਾ, ਜਿਸ ਨੂੰ ਬਾਣੀ ਵਿੱਚ ਕਹਿੰਦੇ ਨੇ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਆਓ ਇਹ 16ਵਾਂ ਸ਼ਲੋਕ, 16ਵੀਂ ਪੌੜੀ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।